ਅੰਮ੍ਰਿਤਸਰ ਪੁਲਸ ਲਈ ਸਿਰਦਰ ਦੀ ਬਣਿਆ ਨਜਾਇਜ਼ ਅਸਲਾ ਜਿਸ ਨਾਲ ਆਮ ਲੋਕ دہشت ਚ ਨੇ ਤਾਂ ਦੁਜੇ ਬਸੇ ਬਰਾਦੀ ਇਹਨਾਂ ਨਜਾਇਜ਼ ਅਸਲੇ ਦੀ ਵਰਤੋਂ ਕਰਕੇ ਸ਼ਾਂਤੀ ਭੰਗ ਕਰਦੇ ਨੇ ਤੇ ਲੋਕਾਂ 'ਚ دہشت ਦਾ ਮਾਹੌਲ ਬਣਾਉਂਦੇ ਨੇ ਤਾਜ਼ੀ ਘਟਨਾ ਬੀਤੀ ਰਾਤ ਗੋਲਡਨ ਨੈਵੀ ਨੂੰ ਲੱਗ ਕੇ ਚ ਹੋਈ ਜਿੱਥੇ ਕੀ ਮੋਟਰਸਾਈਕਲ ਸਵਾਰ ਆਏ ਨੌਜਵਾਨ ਜਿਨ੍ਹਾਂ ਨੇ ਗੱਡੀ ਉੱਪਰ ਫਾਇਰਿੰਗ ਕਰ ਦਿੱਤੀ ਜਿਸ ਨਾਲ ਇੱਕ ਲੜਕੇ ਦੀ ਮੌਤ ਹੋ ਗਈ ਜਿਹੜਾ ਕਿ ਰਿਕਵਰੀ ਦਾ ਕੰਮ ਕਰਦਾ ਸੀ ਤੇ ਉਸ ਦਾ ਸਾਥੀ ਜਿਸ ਦਾ ਨਾਂ ਦੱਸਿਆ ਜਾ ਰਿਹਾ ਹਰਬ੍ਰੀਤ ਸਿੰਘ ਗੰਜਾ ਉਸ ਦੀ ਹਾਲਤ ਨਾਜ਼ੁਕ ਬਣੀ ਜਿਸ ਨੂੰ ਨਿੱਜੀ ਹਸਪਤਾਲ 'ਚ ਇਲਾਜ ਲਈ ਭੇਜਿਆ ਜਾ ਚੁੱਕਿਆ ਹੈ ਪੁਲਿਸ ਅਧਿਕਾਰੀ ਰਾਣਾ ਸਿੰਘ ਨੇ ਦੱਸਿਆ ਕਿ ਫਿਲਹਾਲ ਇਲਾਕੇ 'ਚ ਲੱਗੇ ਸੀਸੀਟੀਵੀ ਫੁਟੇਜ ਖੰਗਾਲੇ ਜਾ ਰਹੇ ਨੇ ਕਿਹੜੇ ਨੌਜਵਾਨ ਸੀ ਕਿਤੇ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਹਰ ਪਹਿਲੂ ਤੇ ਪੁਲਿਸ ਗੌਰ ਕਰ ਰਹੀ ਹੈ ਤਾਂ ਜਿਸ ਦੀ ਮੌਤ ਹੋਈ ਹੈ ਨਾਮ ਆ ਰਿਹਾ ਨਿਮਿਸ਼ ਕੁਮਾਰ ਉਮਰ ਹੈ ਕਰੀਬ 24 ਸਾਲ ਇਸ ਲੜਕੇ ਦੀ ਮੌਤ ਹੋ ਗਈ 14 ਗੋਲੀਆਂ ਦਸੀਆਂ ਜਾ ਰਹੀਆਂ ਇਸ ਦੇ ਸੀਨੇ ਦੇ ਵੱਜੀਆਂ ਜਿਸ ਨਾਲ ਇਸ ਦੇ ਮੌਕੇ ਤੇ ਹੀ ਦਮ ਤੋੜ ਦਿੱਤਾ ਆਰ ਪਰ ਦੀ ਰਿਪੋਰਟ ਹਾਂਜੀ ਭਾਈ ਕੀ ਨਾਮ ਆ ਤੁਹਾਡਾ ਭਾਈ ਮੇਰਾ ਨਾਮ ਕਮਲ ਕੁਮਾਰ ਹੈ ਜੀ ਤੇ ਕਿੱਥੋਂ ਰਹਿਣ ਵਾਲੇ ਹੋ ਭਾਈ ਸੁਲਤਾਨ ਰੋਡ ਤੇ ਤੇ ਕੀ ਗੱਲਬਾਤ ਹੋਈ ਹੈ ਤੁਹਾਡੇ ਬ੍ਰਦਰ ਦੇ ਨਾਲ ਤੇ ਰਾਤ ਬਾਜੀ ਉਹਨੂੰ ਰਾਤ ਨੂੰ ਘਰੋਂ ਕਹਿ ਗਿਆ ਕਿ ਮੈਂ ਰੋਟੀ ਖਾਣ ਚੱਲਾਂ ਐ ਰੋਟੀ ਖਾ ਕੇ ਆਂਦਾ ਹੀ ਮਾਲ ਮਾਲ ਮੰਡੀ ਲੱਗੇ ਕੋਈ ਪਤਾ ਨਹੀਂ ਕੇਰੇ ਕੇਰੇ ਬੰਦੇ ਨੇ ਉਹਨੂੰ ਗੋਲੀਆਂ ਮਾਰ ਮਾਰ ਕੇ ਪਾਜੀ ਕਿੰਨੀਆਂ ਗੋਲੀਆਂ ਲੱਗੀਆਂ ਤੁਹਾਡੇ ਭਰਾ ਦੇ ਭਾਈ ਚੋਰਾਆਂ ਗੋਲੀਆਂ ਲੱਗੀਆਂ ਜੀ ਹਾਂਜੀ ਉਹਨਾਂ ਜਿਹੜਾ ਮੁੰਡਾ ਸੀ ਉਹਦੇ ਚ 4 ਗੋਲੀਆਂ ਲੱਗੀਆਂ ਜੀ ਉਹਦਾ ਬਚਾ ਹੋਇਆ ਮੁੰਡੇ ਦਾ ਤਾਂ ਕਿਹੜੀ ਗੱਡੀ ਦੇ ਵਿੱਚ ਸੀ ਭਾਈ ਕਰੇਤਾ ਗੱਡੀ ਦੇ ਵਿੱਚ ਸੀ ਭਾਈ ਹੱਲੇ ਕਾਰਵਾਈ ਪੁਲਸ ਕੱਲ ਦੇ ਪਏ ਹੱਲੇ ਹੱਲੇ ਕੋਈ ਜੇ ਸਾਨੂੰ ਗੱਲ ਨਹੀਂ ਕੀਤੀ ਪੁਲਸ ਨੇ ਕਾਰਵਾਈ ਕਹਿੰਦੇ ਕੱਲ ਦੇ ਪਏ ਆਪਾਂ ਬਸ ਤੇ ਤੁਹਾਡਾ ਭਰਾ ਕਰਦਾ ਕੀ ਹੈ ਭਾਈ ਦਿੱਲੀ ਵੇਸ ਤੇ ਲਕੋ ਕਲੈਕਸ਼ਨ ਕਰਦਾ ਹੈ ਦਿੱਲੀ ਵੇਸ ਤੇ ਇਹ ਭਾਈ 11 ਸਾਢੇ ਕੀ 11 ਵਜੇ ਦਾ ਟਾਈਮ ਹੈ ਕਹਿੰਦਾ ਮੈਂ ਖਾਣਾ ਖਾਣ ਚੱਲਾਂ ਬਾਅਦ ਤੇ ਮੈਂ ਘਰ ਨਹੀਂ ਖਾਣੀ ਰੋ ਰੋਟੀ ਕਿੰਨੀਆਂ ਗੋਲੀਆਂ ਲੱਗੀਆਂ ਨੇ ਤੁਹਾਡੇ ਭਰਾ ਦੇ ਭਾਈ 14 ਗੋਲੀਆਂ ਲੱਗੀਆਂ ਸੀ ਮੌਕੇ ਤੇ ਡੈੱਡ ਹੋ ਗਿਆ ਹਾਂਜੀ ਕੀ ਕੱਕਾ ਹੋਇਆ ਕਾਂਡ ਤੇ ਕੀ ਕਾਰਵਾਈ ਹੋਵੇ ਤੇ ਲੈਂਦੀ ਹੈ ਮਕਦਮਾ ਨੰਬਰ 120 ਦਰਜ ਕੀਤਾ ਆ ਬਾਕੀ 100 110 ਬੀ ਐਨ ਸਟੇਪ ਪਚੀ ਆਰ ਮੈਂ 5 6 ਨੌਜਵਾਨ ਆਏ ਮੋਟਰਸਾਈਕਲਾਂ ਤੇ ਇੱਕ ਕਰੇਟਾ ਗੱਡੀ ਦੇ ਜਾਂਦੇ ਪਏ ਸੀ ਕੋਈ ਮਾਤਰ ਤੇ ਕਿੰਨੇ ਵੇਰੀ ਘਟਨਾ ਜੀ ਇਹ ਸਾਰੀ ਆ ਰਾਤ ਦੀ ਆ ਤਰੀਬ 2 ਤਾ ਹੀ ਵੇਲੇ ਤਾਂ ਕਿੰਨੇ ਨੌਜਵਾਨਾਂ ਨੇ ਰਿਵਾਜ ਵਿੱਚ ਗੋੜੀਆਂ ਚਲਾਈਆਂ ਰਹੀਆਂ ਨੇ ਉੱਥੇ ਦੋ ਜਣੇ ਕਾਰ ਤੇ ਜਾ ਰਹੇ ਸੀ ਕਰੇਟਾ ਕਾਰ ਤੇ ਅੱਛਾ ਜੀ ਕਿੰਨੇ ਨੌਜਵਾਨ ਆਏ ਨੇ ਜਿਨ੍ਹਾਂ ਨੂੰ ਗੋਲੀ ਚਲਾਈ ਗਈ ਪੰਜ ਛੇ ਨੌਜਵਾਨ ਦਾ ਸਰੇ 500 ਨੌਜਵਾਨ ਦਾ ਉਹ ਕਿੱਥੇ ਸੀ ਮੋਟਰਸਾਈਕਲ ਤੇ ਅੱਛਾ ਕੀ ਕਾਰਨ ਕੋ ਦਿਖੂਨੀ ਹੈ ਨਵੀਂ ਇਹ ਪਤਾ ਹੁਣ 33 ਤੋਂ ਬਾਅਦ ਪਤਾ ਲੱਗੇਗਾ ਕਿ ਕੀ ਕਾਰਵਾਈ ਕੀਤੀ ਗਈ ਹੈ ਪੱਚਾ ਮੁਕਦਮਾ ਦਰਜ ਹੋ ਗਿਆ 100 ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਉਨ੍ਹਾਂ ਦੇ ਵੱਲੋਂ ਆਖੀ ਗੋਲੀਆਂ ਨਹੀਂ ਹੈਗੀਆਂ ਕਿ ਕਿੰਨੀਆਂ ਨੌਜਵਾਨਾਂ ਦੇ ਲੱਗੀਆਂ ਨੇ ਇਹ ਕੋਈ ਕਾਰਵਾਈ ਪੋਸਟਮਾਨ ਨੂੰ ਹੋਏਗਾ ਪਤਾ ਲੱਗੇਗਾ ਵੀ ਕਿੰਨੀ ਦੂਰੀ ਹੈ ਪੱਤਾ ਦੇਖਦਾ ਹਾਂਜੀ ਉਸ ਟਰੈਕਟਰ ਵੱਲੋਂ ਪੱਤਾ ਦੇਖਦਾ ਤਾਂ ਉਹਨਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਦੋ ਦਿਨਾਂ ਤੋਂ ਹਾਂਜੀ ਹਾਂਜੀ ਸੀਮਾ ਰਸਤੇ 'ਤੇ ਦੀਆਂ ਬਖਵਾਸਾਂ ਲੱਖੋ ਸੀਸੀਟੀਵੀ ਕੈਮਰੇ ਚੈੱਕ ਤੇ ਜਾਂਦੇ ਆ ਰਹੇ ਸੀ ਸੀਸੀਟੀਵੀ ਨਾਲ ਕਿੰਨੀ ਦਿਖਾਈ ਦੇ ਰਿਹਾ ਜੀ ਦੇਖੋ ਹੁਣ ਸਪੀਸ਼ ਕਰਕੇ ਫੇਰੀ ਪਤਾ ਲੱਗੇਗਾ